ਕਿਉਂਕਿ ਡਾਕਟਰ ਅੰਬੇਡਕਰ ਸਾਹਿਬ ਨੇ ਇਹ ਗੱਲ ਕਹੀ ਸੀ, ਸੰਵਿਧਾਨ ਚੰਗਾ ਹੋਵੇ ਪਰੰਤੂ ਹੁਕਮਰਾਨ ਇਮਾਨਦਾਰ ਨਾ ਹੋਵੇ ਤਾਂ ਚੰਗਾ ਸੰਵਿਧਾਨ ਵੀ ਚੰਗੇ ਨਤੀਜੇ ਨਹੀਂ ਦਿੰਦਾ। ਤੋ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤਾਂ ਦੀ ਅਗਰ ਅਸੀਂ ਇਮਾਨਦਾਰੀ ਨਾਲ ਪਾਲਣਾ ਕਰ ਲਈਏ ਔਰ ਉਹਨੂੰ ਲਾਗੂ ਕਰ ਦਈਏ ਤਾਂ ਭਾਰਤ ਦੁਨੀਆ ਦਾ ਸਭ ਤੋਂ ਬਿਹਤਰ ਦੇਸ਼ ਬਣ ਸਕਦਾ। ਅਸੀਂ ਫਿਲੌਰ ਦੇ ਵੋਟਰਾਂ ਦਾ, ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਨੇ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਵੀ ਇੱਥੇ ਮਜ਼ਬੂਤ ਲੜਾਈਆਂ ਲੜੀਆਂ ਔਰ ਗੁਰੂ ਰਵਿਦਾਸ ਗੁਰੂ ਘਰ ਨੂੰ ਪੰਜਾਬ ਦੀ ਸਰਕਾਰ ਨੇ ਬੇਰਹਿਮੀ ਨਾਲ, ਜਾਬਰ ਰਵੱਈਏ ਨਾਲ ਜਿਸ ਤਰ੍ਹਾਂ ਦੀਵਾਰਾਂ ਨੂੰ ਢਹਿ ਢੇਰੀ ਕੀਤਾ, ਤੋ ਇਹ ਬਾਦਸ਼ਾਹਤ ਰਾਜ ਜਿਹੜੀ ਹੈ, ਤਾਨਾਸ਼ਾਹ ਰਾਜ ਨੂੰ ਯਾਦ ਕਰਾਉਣ ਵਾਲਾ ਉਹ ਹਮਲਾ ਸੀ ਗੁਰੂ ਘਰ ਤੇ। ਇਹ ਲੋਕਸ਼ਾਹੀ 'ਚ ਐਸਾ ਆਪਾਂ ਸੋਚ ਨਹੀਂ ਸਕਦੇ। ਇਹ ਸਾਰੀ ਟੀਮ ਨੇ ਮਨ ਇਹੀ ਬਣਾਇਆ ਕਿ ਅਸੀਂ ਸਾਰੀਆਂ ਸੀਟਾਂ ਤੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਖੜੇ ਕਰਨ ਦਾ ਯਤਨ ਕਰਾਂਗੇ ਔਰ ਮੈਨੂੰ ਲੱਗਦਾ ਕਿ ਜਦੋਂ ਸਾਡੀ ਸਾਰੀ ਟੀਮ ਯਤਨ ਕਰੂਗੀ ਤਾਂ ਜ਼ਰੂਰ ਉਹਨੂੰ ਸਫਲਤਾ ਮਿਲੂਗੀ। ਇਸ ਕਰਕੇ ਸਾਡਾ ਪੰਜਾਬੀਆਂ ਨੂੰ ਸੱਦਾ ਕਿ ਆਓ ਦੋ ਹਜ਼ਾਰ ਸਤਾਈ ਚ ਡਾਕਟਰ ਅੰਬੇਡਕਰ ਜੀ ਦੀ ਸੋਚ ਦਾ ਪੰਜਾਬ ਬਣਾਉਣ ਲਈ ਔਰ ਦੋ ਹਜ਼ਾਰ ਉਨੱਤੀ ਚ ਡਾਕਟਰ ਅੰਬੇਡਕਰ ਜੀ ਦੀ ਸੋਚ ਦਾ ਭਾਰਤ ਬਣਾਉਣ ਦੇ ਲਈ ਆਪਾਂ ਆਪਣੇ ਆਪ ਨੂੰ ਸੰਗਠਿਤ ਕਰੀਏ, ਜਥੇਬੰਦ ਹੋਈਏ ਔਰ ਮਜ਼ਬੂਤ ਜਥੇਬੰਦੀ ਬਣਾ ਕੇ ਅਸੀਂ ਦੋ ਹਜ਼ਾਰ ਸਤਾਈ ਚ ਸੱਤਾ ਪਰਿਵਰਤਨ ਕਰਕੇ ਅੰਬੇਡਕਰ ਦੀ ਸੋਚ ਦੀ ਸੱਤਾ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਲਿਆਈਏ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਦੇਸ਼ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਮਿਲਿਆ। ਤਾਂ ਮੈਂ ਸਭ ਬਹੁਜਨਾਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ ਕਿਉਂਕਿ ਅੱਜ ਦਾ ਦਿਨ ਸਾਡੇ ਲਈ ਜਸ਼ਨ ਦਾ ਦਿਨ ਹੈ, ਸੈਲੀਬ੍ਰੇਸ਼ਨ ਦਾ ਦਿਨ ਹੈ। ਹਜ਼ਾਰਾਂ ਸਾਲਾਂ ਦੀ ਗੁਲਾਮੀ ਤੋਂ ਮੁਕਤੀ ਮਿਲੀ ਸੀ ਇਸ ਦਿਨ ਇਸ ਦੇਸ਼ ਦੇ ਮੂਲ ਵਸਿੰਦਿਆਂ ਨੂੰ। ਅਸੀਂ ਅੱਜ ਦੇ ਦਿਨ ਤੇ ਭਾਰਤੀ ਸੰਵਿਧਾਨ ਅਤੇ ਅ, ਦੇਸ਼ ਦੇ ਹੁਕਮਰਾਨਾਂ ਦੀ ਭੂਮਿਕਾ, ਕਿਉਂਕਿ ਡਾਕਟਰ ਅੰਬੇਡਕਰ ਸਾਹਿਬ ਨੇ ਇਹ ਗੱਲ ਕਹੀ ਸੀ, ਸੰਵਿਧਾਨ ਚੰਗਾ ਹੋਵੇ ਪਰੰਤੂ ਹੁਕਮਰਾਨ ਇਮਾਨਦਾਰ ਨਾ ਹੋਵੇ ਤਾਂ ਚੰਗਾ ਸੰਵਿਧਾਨ ਵੀ ਚੰਗੇ ਨਤੀਜੇ ਨਹੀਂ ਦਿੰਦਾ। ਔਰ ਉਹੀ ਹਾਲ ਅੱਜ ਹੋਇਆ ਹੈ ਕਿ ਸੰਵਿਧਾਨ 'ਚ ਕੋਈ ਕਮੀ ਨਹੀਂ ਹੈ, ਬਟ ਸੰਵਿਧਾਨ ਲਿਖਿਆ ਪਿਆ, ਹੁਕਮਰਾਨ ਉਹਦੇ ਤੇ ਅਮਲ ਕਰਨੇ ਨੂੰ ਤਿਆਰ ਨਹੀਂ। ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤ, ਡਾਇਰੈਕਟਿਵ ਪ੍ਰਿੰਸੀਪਲ ਅਗਰ ਲਾਗੂ ਕਰ ਦਿੱਤੇ ਜਾਣ ਤਾਂ ਇਹ ਭਾਰਤ ਦੀ ਧਰਤੀ ਸਵਰਗ ਬਣ ਜਾਊਗੀ। ਇਹ ਭਾਰਤ ਜਿਹੜਾ ਦੁਨੀਆ ਦਾ ਸਭ ਤੋਂ ਬਿਹਤਰ ਅਗਰ ਅਸੀਂ ਕੰਟਰੀ ਬਣਾਉਣਾ ਚਾਹੁੰਦੇ ਹਾਂ ਤਾਂ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤਾਂ ਦੀ ਅਗਰ ਅਸੀਂ ਇਮਾਨਦਾਰੀ ਨਾਲ ਪਾਲਣਾ ਕਰ ਲਈਏ ਔਰ ਉਹਨੂੰ ਲਾਗੂ ਕਰ ਦਈਏ ਤਾਂ ਭਾਰਤ ਦੁਨੀਆ ਦਾ ਸਭ ਤੋਂ ਬਿਹਤਰ ਦੇਸ਼ ਬਣ ਸਕਦਾ। ਪਰੰਤੂ ਅਫਸੋਸ ਕਿ ਸਤੱਤਰਵੇਂ ਗਣਤੰਤਰ ਦਿਵਸ ਤੱਕ ਇਸ ਦੇਸ਼ ਦੇ ਹੁਕਮਰਾਨ, ਚਾਹੇ ਉਹ ਕਾਂਗਰਸ ਦੇ ਹੋਣ, ਉਹ ਭਾਰਤੀ ਜਨਤਾ ਪਾਰਟੀ ਦੇ ਹੋਣ ਜਾਂ ਉਹ ਖੇਤਰੀ ਪਾਰਟੀਆਂ ਦੇ ਰਹੇ ਹੋਣ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਸੰਵਿਧਾਨ ਦੇ ਪ੍ਰਤੀ ਇਮਾਨਦਾਰ ਪਹੁੰਚ ਨਹੀਂ ਅਪਣਾਈ। ਇਸ ਕਰਕੇ ਸਾਡਾ ਦੇਸ਼ ਜਿਹੜਾ ਉਹ ਅੱਜ ਵੀ ਦੁਨੀਆ ਦੇ ਵਿੱਚ ਪਛੜਿਆ ਹੋਇਆ ਦੇਸ਼ ਔਰ ਦੇਸ਼ ਦੇ ਅੰਦਰ ਬਹੁਜਨ ਸਮਾਜ ਜਿਹੜਾ ਉਹ ਸਤੱਤਰ ਸਾਲ ਤੋਂ ਬਾਅਦ ਵੀ ਆਤਮ ਨਿਰਭਰ ਨਹੀਂ ਬਣ ਸਕਿਆ। ਉਹ ਆਪਣੀਆਂ ਰੋਜ਼ਾਨਾ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਸਮਰੱਥ ਨਹੀਂ ਹੋ ਸਕਿਆ। ਇਹਦੇ ਲਈ ਹੁਕਮਰਾਨ ਜ਼ਿੰਮੇਵਾਰ ਹੈ। ਇਸ ਕਰਕੇ ਸਾਡਾ ਪੰਜਾਬੀਆਂ ਨੂੰ ਸੱਦਾ ਕਿ ਆਓ ਦੋ ਹਜ਼ਾਰ ਸਤਾਈ ਚ ਡਾਕਟਰ ਅੰਬੇਡਕਰ ਜੀ ਦੀ ਸੋਚ ਦਾ ਪੰਜਾਬ ਬਣਾਉਣ ਲਈ ਔਰ ਦੋ ਹਜ਼ਾਰ ਉਨੱਤੀ ਚ ਡਾਕਟਰ ਅੰਬੇਡਕਰ ਜੀ ਦੀ ਸੋਚ ਦਾ ਭਾਰਤ ਬਣਾਉਣ ਦੇ ਲਈ ਆਪਾਂ ਆਪਣੇ ਆਪ ਨੂੰ ਸੰਗਠਿਤ ਕਰੀਏ, ਜਥੇਬੰਦ ਹੋਈਏ ਔਰ ਮਜ਼ਬੂਤ ਜਥੇਬੰਦੀ ਬਣਾ ਕੇ ਅਸੀਂ ਦੋ ਹਜ਼ਾਰ ਸਤਾਈ ਚ ਸੱਤਾ ਪਰਿਵਰਤਨ ਕਰਕੇ ਅੰਬੇਡਕਰ ਦੀ ਸੋਚ ਦੀ ਸੱਤਾ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਲਿਆਈਏ। ਔਰ ਭੈਣ ਕੁਮਾਰੀ ਮਾਇਆਵਤੀ ਜੀ, ਜਿਹੜੇ ਮੌਜੂਦਾ ਸਮੇਂ 'ਚ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਆ, ਸਾਬਕਾ ਮੁੱਖ ਮੰਤਰੀ ਹੈ, ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਨੂੰ ਅੱਗੇ ਲੈ ਕੇ ਵਧ ਰਹੇ ਆ, ਡਾਕਟਰ ਅੰਬੇਡਕਰ ਜੀ ਦੇ ਸੁਪਨਿਆਂ ਦਾ ਭਾਰਤ ਬਣਾਉਣ ਲਈ ਲੱਗੇ ਹੋਏ ਆ, ਉਹਨਾਂ ਦੇ ਆਪਾਂ ਹੱਥ ਮਜ਼ਬੂਤ ਕਰੀਏ।
ਨਗਰ ਕੌਂਸਲ ਦੀ ਇਲੈਕਸ਼ਨ ਲਈ ਕਿਸ ਤਰ੍ਹਾਂ ਤਿਆਰੀਆਂ?
ਦੇਖੋ, ਫਿਲੌਰ ਦੀ ਧਰਤੀ ਜਿਹੜੀ ਆ, ਅਸੀਂ ਅਹ, ਫਿਲੌਰ ਦੀ ਸਾਰੀ ਟੀਮ ਦੇ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਆ ਕਿ ਇਹਨਾਂ ਨੇ ਇਤਿਹਾਸਕ ਨਤੀਜੇ ਦਿੱਤੇ ਔਰ ਜੋ ਜ਼ਬਰ ਦੇ ਵਿਰੁੱਧ ਲੜਾਈਆਂ ਲੜੀਆਂ। ਅਸੀਂ ਫਿਲੌਰ ਦੇ ਵੋਟਰਾਂ ਦਾ, ਸੰਗਤਾਂ ਦਾ ਵੀ ਧੰਨਵਾਦ ਕਰਦੇ ਆ ਕਿ ਬਹੁਜਨ ਸਮਾਜ ਪਾਰਟੀ ਨੇ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਵੀ ਇੱਥੇ ਮਜ਼ਬੂਤ ਲੜਾਈਆਂ ਲੜੀਆਂ ਔਰ ਗੁਰੂ ਰਵਿਦਾਸ ਗੁਰੂ ਘਰ ਨੂੰ ਪੰਜਾਬ ਦੀ ਸਰਕਾਰ ਨੇ ਬੇਰਹਿਮੀ ਨਾਲ, ਜਾਬਰ ਰਵੱਈਏ ਨਾਲ ਜਿਸ ਤਰ੍ਹਾਂ ਦੀਵਾਰਾਂ ਨੂੰ ਢਹਿ ਢੇਰੀ ਕੀਤਾ, ਤੋ ਇਹ ਬਾਦਸ਼ਾਹਤ ਰਾਜ ਜਿਹੜੀ ਆ, ਤਾਨਾਸ਼ਾਹ ਰਾਜ ਨੂੰ ਯਾਦ ਕਰਾਉਣ ਵਾਲਾ ਉਹ ਹਮਲਾ ਸੀ ਗੁਰੂ ਘਰ ਤੇ। ਇਹ ਲੋਕਸ਼ਾਹੀ 'ਚ ਐਸਾ ਆਪਾਂ ਮ- ਅਹ ਸੋਚ ਨਹੀਂ ਸਕਦੇ। ਔਰ ਜਿਸ ਤਰ੍ਹਾਂ ਔਰਤਾਂ ਨੂੰ, ਧੀਆਂ ਨੂੰ, ਸਾਡੀਆਂ ਨੂੰ ਘਸੀਟ ਕੇ ਪੁਲਿਸ ਲਗਾਈ, ਪਾਣੀ ਵੀ ਨਹੀਂ ਸਾਰਾ ਦਿਨ ਦਿੱਤਾ, ਤਾਂ ਫਿਲੌਰ ਦੀ ਜਨਤਾ ਨੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ 'ਚ ਉਹਦਾ ਬਦਲਾ ਲਿਆ। ਤਾਂ ਮੈਂ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਕਿ ਇੱਥੇ ਹੁਣ ਫਿਲੌਰ 'ਚ ਅਹ, ਨ- ਪੰਚਾਇਤ ਮਿਊਨਿਸਪੈਲਿਟੀ ਦਾ ਇਲੈਕਸ਼ਨ ਹੋਣਾ, ਤੋ ਇਸ ਇਲੈਕਸ਼ਨ 'ਚ ਵੀ ਅਸੀਂ ਆਪਣੇ ਜਿੱਤ ਦਾ ਸਿਲਸਿਲਾ ਜਾਰੀ ਰੱਖੀਏ। ਤੋ ਉਹਦੇ ਲਈ ਅਸੀਂ ਅੱਜ ਜਿਹੜੀ ਵਿਧਾਨ ਸਭਾ ਦੀ ਲੀਡਰਸ਼ਿਪ ਆ ਜ਼ਿੰਮੇਵਾਰ, ਉਹਨਾਂ ਨੂੰ ਜ਼ਿੰਮੇਵਾਰ ਅਹ, ਵਾਰਡ ਵੰਡ ਕੇ ਡਿਊਟੀਆਂ ਲਗਾਈਆਂ ਔਰ ਸ਼ਹਿਰ ਦੀ ਜਿਹੜੀ ਕਮੇਟੀ ਗਿਆਰਾਂ ਮੈਂਬਰਾਂ ਦੀ ਬਣਾਈ ਔਰ ਉਹਦੇ ਵਿੱਚ ਹਰਮਨਵੀਰ ਸਿੰਘ ਜੀ ਨੂੰ ਸ਼ਹਿਰ ਦਾ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਪ੍ਰਧਾਨ ਬਣਾਇਆ ਗਿਆ ਔਰ ਬਾਕੀ ਜਿੰਨੇ ਵੀ ਮੈਂਬਰ ਨਾਲ ਲਗਾਏ ਗਏ ਸ਼ਹਿਰ ਦੇ ਵਿੱਚੋਂ, ਉਹ ਸਾਰੇ ਰਲ ਕੇ ਮਿਹਨਤ ਕਰਕੇ ਮਿਊਨਿਸਪੈਲਿਟੀ ਨੂੰ ਜਿੱਤਣ ਲਈ ਔਰ ਸਾਡੀ ਵਿਧਾਨ ਸਭਾ ਦੀ ਔਰ ਸਟੇਟ ਦੀ ਲੀਡਰਸ਼ਿਪ ਵਾਰਡਾਂ ਨੂੰ ਵੰਡ ਕੇ ਪੂਰੀ ਤਨਦੇਹੀ ਨਾਲ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿੱਤੇ ਹੋਏ ਮੈਂਬਰ ਔਰ ਜਿਹੜੇ ਨਹੀਂ ਵੀ ਜਿੱਤ ਸਕੇ, ਪਰੰਤੂ ਉਹਨਾਂ 'ਚ ਕੁਆਲਿਟੀ ਆਫ ਲੀਡਰਸ਼ਿਪ ਮੌਜੂਦ ਹੈ, ਉਹ ਆਪਣਾ ਸਮਾਂ ਦੇ ਸਕਦੇ ਆ, ਉਹਨਾਂ ਸਾਰਿਆਂ ਦੀਆਂ ਸੇਵਾਵਾਂ ਲੈ ਕੇ ਫਿਲੌਰ ਦੇ ਵਿੱਚ ਵੀ ਅੰਬੇਡਕਰੀ ਸੋਚ ਦਾ, ਹਾਥੀ ਦੀ ਸੋਚ ਦਾ, ਹਾਥੀ ਨਿਸ਼ਾਨ ਵਾਲਾ ਸ਼ਹਿਰ ਦੀ ਮਿਊਨਿਸਪੈਲਿਟੀ ਦਾ ਪ੍ਰਧਾਨ ਬਣਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਪੂਰੀ ਪਲੈਨਿੰਗ ਦੇ ਨਾਲ ਜੁਟ ਗਈ ਆ ਔਰ ਪੂਰੀ ਲੀਡਰਸ਼ਿਪ ਪੂਰੀ ਤਨਦੇਹੀ ਨਾਲ ਲੱਗੀ।
ਕਿੰਨੀਆਂ ਸੀਟਾਂ ਤੇ ਤੁਸੀਂ ਚੋਣ ਲੜੋਗੇ?
ਦੇਖੋ, ਅਹ ਜੋ ਅੱਜ ਸਾਡੀ ਮੀਟਿੰਗ ਹੋਈ ਆ, ਉਹਦੇ ਵਿੱਚ ਅਹ ਸਾਰੀ ਟੀਮ ਨੇ ਮਨ ਇਹੀ ਬਣਾਇਆ ਕਿ ਅਸੀਂ ਸਾਰੀਆਂ ਸੀਟਾਂ ਤੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਖੜੇ ਕਰਨ ਦਾ ਯਤਨ ਕਰਾਂਗੇ ਔਰ ਮੈਨੂੰ ਲੱਗਦਾ ਕਿ ਜਦੋਂ ਸਾਡੀ ਸਾਰੀ ਟੀਮ ਯਤਨ ਕਰੂਗੀ ਤਾਂ ਜ਼ਰੂਰ ਉਹਨੂੰ ਸਫਲਤਾ ਮਿਲੂਗੀ।
ਬਲਾਕ ਸੰਮਤੀ ਜਿਹੜੇ ਰਿਜ਼ਲਟ ਆਏ ਨੂੰ ਡੇਢ ਮਹੀਨੇ ਦੇ ਕਰੀਬ ਹੋਣ ਵਾਲਾ ਆ, ਹਜੇ ਤੱਕ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਨਾ ਚੇਅਰਮੈਨ ਨੂੰ ਲੈ ਕੇ ਕੋਈ ਹਲਚਲ ਨਜ਼ਰ ਆ ਰਹੀ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਇਹ ਸਰਕਾਰ ਹਰ ਫਰੰਟ ਤੇ ਫੇਲ ਹੋਆ।
ਇਹਨੂੰ ਲੋਕਤੰਤਰਿਕ ਕਦਰਾਂ ਕੀਮਤਾਂ ਦੀ ਇਹਨਾਂ ਦੇ ਅੰਦਰ ਕੋਈ ਅਦਬ ਸਤਕਾਰ ਹੈ ਨਹੀਂ। ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦਾ ਨੋਟੀਫਿਕੇਸ਼ਨ ਕਰਨਾ ਕਿੱਡਾ ਕੁ ਵੱਡਾ ਕੰਮ? ਪਰੰਤੂ ਕਿਉਂਕਿ ਇਹ ਸੋਚਦੇ ਆ ਪਹਿਲਾਂ ਖਰੀਦ ਫਰੋਖਤ ਕਰ ਲਈ ਜਾਵੇ। ਇਹ ਆਪਣਾ ਕੰਮ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਆ, ਇਹ ਚੁਣੇ ਹੋਏ ਨੁਮਾਇੰਦਿਆਂ ਨੂੰ ਅਹ, ਖਰੀਦਣ ਦਾ, ਡਰਾਉਣ ਦਾ, ਧਮਕਾਉਣ ਦਾ, ਵਰਗਲਾਉਣ ਦਾ, ਤਾਂ ਮੈਂ ਸਮਝਦਾ ਕਿ ਇਹ ਇਹ ਲੋਕਤੰਤਰ ਦੇ ਹਿੱਤ ਵਿੱਚ ਨਹੀਂ ਹੈ। ਤੋ ਪੰਜਾਬ ਦੀ ਸਰਕਾਰ ਨੇ ਤਾਂ ਜਿੱਤੇ ਹੋਏ ਉਮੀਦਵਾਰਾਂ ਨੂੰ ਹਾਰੇ ਹੋਏ ਡਿਕਲੇਅਰ ਕਰਤਾ ਔਰ ਹਾਰਿਆਂ ਹੋਇਆਂ ਨੂੰ ਜਿੱਤਿਆਂ ਹੋਇਆਂ ਦੇ ਸਰਟੀਫਿਕੇਟ ਦੇ ਦਿੱਤੇ। ਤੋ ਇਹਦੇ ਸਿੱਟੇ ਇਹਨਾਂ ਨੂੰ ਭੁਗਤਣੇ ਪੈਣੇ ਆ ਦੋ ਹਜ਼ਾਰ ਸਤਾਈ ਚ ਵੀ, ਔਰ ਬਿਨਾਂ ਕਿਸੇ ਦੇਰੀ ਤੋਂ ਸਰਕਾਰ ਨੂੰ ਨੋਟੀਫਿਕੇਸ਼ਨ ਕਰਨਾ ਚਾਹੀਦਾ ਔਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਜੋ ਵੀ ਅੱਗੇ ਅਹ, ਨੁਮਾਇੰਦੇ ਚੁਣਨ ਦੀ ਪ੍ਰਕਿਰਿਆ ਉਹ ਸ਼ੁਰੂ ਕਰਨੀ ਚਾਹੀਦੀ ਹੈ। ਪਰ ਸਰਕਾਰ, ਕਿਉਂਕਿ ਮੈਨੂੰ ਲੱਗਦਾ ਇਹ ਆ ਕਿ ਸਰਕਾਰ ਅਹ, ਜਿੱਦਾਂ ਮਿਊਨਿਸਪਲ ਕਮੇਟੀ, ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੇ ਖਰੀਦ ਫਰੋਖਤ ਕੀਤੀ, ਅਹ, ਜਾਅਲੀ ਤਰੀਕੇ ਦੇ ਨਾਲ ਆਪਣੇ ਮੇਅਰ ਬਣਾਏ, ਇਹੋ ਤਰੀਕਾ ਇਹ ਆਉਣ ਵਾਲੇ ਸਮੇਂ 'ਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਅਪਣਾਉਣ ਲੱਗੇ ਹੋਏ ਆ। ਇਸੇ ਕਰਕੇ ਡਿਲੇ ਕੀਤੀ ਜਾ ਰਹੀ।
ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਐਡਵੋਕੇਟ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਔਰ ਉਹਨਾਂ ਦੇ ਨਾਲ ਲਾਲ ਚੰਦ ਔਜਲਾ ਜੀ, ਤੀਰਥ ਰਾਜਪੁਰਾ ਜੀ, ਸੁਖਵਿੰਦਰ ਬਿੱਟੂ ਜੀ ਹਲਕੇ ਦੇ ਪ੍ਰਧਾਨ, ਸਾਡੇ ਖੁਸ਼ੀ ਰਾਮ ਜੀ ਜ਼ਿਲ੍ਹਾ ਇੰਚਾਰਜ। ਮੈਂ ਇਹਨਾਂ ਨੂੰ ਇੱਥੇ ਪਹੁੰਚ ਤੇ ਜੀ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ ਔਰ ਧੰਨਵਾਦ ਕਰਦਾ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦਾ ਕਿ ਉਹਨਾਂ ਨੇ ਸਾਨੂੰ ਛੱਬੀ ਜਨਵਰੀ ਦੇ ਵਿਸ਼ੇਸ਼ ਦਿਨ ਦੇ ਉੱਤੇ ਜਾਣਕਾਰੀ ਦਿੱਤੀ ਹੈ। ਔਰ ਅਸੀਂ ਪ੍ਰਣ ਕਰਨਾ ਹੈ ਕਿ ਆਉਣ ਵਾਲੇ ਐਮਸੀ ਇਲੈਕਸ਼ਨ ਔਰ ਵਿਧਾਨ ਸਭਾ ਦੀ ਤਿਆਰੀ ਅੱਜ ਤੋਂ ਹੀ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੇ ਔਰ ਫਿਲੌਰ ਦੇ ਵਿੱਚ ਅਸੀਂ ਵੱਧ ਤੋਂ ਵੱਧ ਆਪਣੇ ਐਮਸੀ ਜਿਤਾ ਕੇ ਮਿਊਨਿਸਪੈਲਿਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀਏ। ਔਰ ਮੈਂ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਲਈ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਇਸ ਸੈਕਟਰ ਦੇ ਪ੍ਰਧਾਨ ਸ਼੍ਰੀ ਹਰਜਿੰਦਰ ਕਾਲਾ ਜੀ।